ਹਾਂਜੀ ਭਾਈਜਾਨ, ਜ- ਭਾਈਜਾਨ ਜਿਵੇਂ ਤੁਸੀਂ ਦੱਸਿਆ ਨਾ Haveli ਜਿਹੜੀ ਅੱਠ ਕਿੱਲਿਆਂ ਵਾਲੀ, ਉਹ ਅੱਧੀ Haveli ਇਹ ਆ। ਆ ਜਿਹੜੇ ਮਰਾਰੀ ਲਾਲ ਤੇ ਗੋਬਿੰਦ ਲਾਲ ਕੇ ਜਿਹੜੇ ਤੁਸੀਂ ਮਕਾਨ ਦੇ ਨਾਂ ਦੱਸੇ ਨਾ ਬੰਦਿਆਂ ਦੇ, ਸੇਠਾਂ ਦੇ, ਜਿਹੜੇ ਸੇਠ ਆਪਣੇ ਅੰਗਰੇਜ਼ਾਂ ਵੇਲੇ ਦੇ ਉਸ ਟਾਈਮ ਦੇ ਰਹੇ ਅਫਸਰ, ਉਹ ਇਹ ਉਹਨਾਂ ਦੀ ਅੱਧੀ ਕੁ Haveli ਇਹ ਆ। ਤੇ ਇਹਨਾਂ ਦਾ ਪਰਿਵਾਰ ਤੇ ਸਾਰਾ ਮਤਲਬ ਬਾਹਰ ਅੰਦਰ ਚਲਾ ਗਿਆ ਕਿਤੇ। ਤੇ ਜਿਹੜੇ ਤੁਸੀਂ ਬਾਪੂ ਦੀ ਦੱਸੀ ਹੈ ਵੀ ਬਾਪੂ ਰੂਮ ਕੀ Haveli, ਉਹ ਜੇ ਉਹ ਤਾਂ ਜੇ ਤਾਂ ਸੀ ਬਾਜ਼ਾਰ ਦੇ ਵਿੱਚ ਭਾਈ ਜਾਨ, ਉਹ ਮਤਲਬ ਕਿ ਉਹਨਾਂ ਨੇ ਤੋੜ ਕੇ ਦੁਕਾਨਾਂ ਦੁਕਾਨਾਂ ਬਣ ਗਈਆਂ, ਉਹਨਾਂ ਦੀ ਸਾਂਭ ਸੰਭਾਲ ਨਹੀਂ ਹੋਈ ਉਸ Haveli ਦੀ। ਉੱਥੇ ਦੁਕਾਨਾਂ ਦੁਕਾਨਾਂ ਬਣ ਗਈਆਂ। ਜਿਹੜੇ ਬਾਪੂ ਰੂਮ ਦਾ ਮਕਾਨ ਸੀ ਸ਼ਾਇਦ ਉਹ ਵੀ ਮੇਰੇ ਖਿਆਲ ਮ, ਕਹਿ ਨਹੀਂ ਸਕਦਾ ਵੀ ਬਚਿਆ ਨਹੀਂ। ਤੇ ਦੁੱਖ ਹੁੰਦਾ ਬੜਾ ਵੀ ਯਾਰ ਅਹ, ਕਿਸੇ ਨੇ ਸੰਭਾਲੀਆਂ ਨਹੀਂ ਉਹਦੀਆਂ ਔਲਾਦਾਂ ਨੇ। ਆ ਇੰਨਾ ਕੁ ਬਸ ਬਚਿਆ, ਇਹਦੀਆਂ ਪਰਲੀਆਂ ਨੁੱਕਰਾਂ ਵੀ ਅੱਗੇ ਜਾ ਕੇ ਲੱਗਦੀਆਂ। ਉਹ ਇੰਨੀ ਕੁ ਬਚੀ ਆ, ਇਹ ਤੁਹਾਨੂੰ ਦਿਖਾਤੀ ਆ। ਜੇ ਇਹਦੇ ਅੰਦਰ ਜਾਣ ਦੀ ਇਜਾਜ਼ਤ ਹੋਈ, ਔਰ ਗੱਲ ਤਾਂ ਅਸੀਂ ਕੀਤੀ ਸੀ ਪਰ ਉਹ ਬੰਦੇ ਨੇ ਕਿਤੇ ਜਾਣਾ ਸੀ ਯਾਰ, ਤੇ ਤਾਂ ਕਰਕੇ ਤੁਹਾਨੂੰ ਇੰਨਾ ਕੁ ਤੁਹਾਨੂੰ ਜ਼ਰੂਰ ਦਿਖਾ ਦਿੰਦੇ ਆ ਵੀ ਆਹ ਦੇਖ ਲੈ ਭਾਈ। ਅਸੀਂ ਕੋਸ਼ਿਸ਼ ਕਰਾਂਗੇ ਦੁਬਾਰੇ ਫਿਰ ਇੱਥੇ ਆਉਣ ਦੀ ਕਦੇ ਜੇ ਆਇਆ ਗਿਆ ਸਾਡੇ ਤੋਂ।